ਮੰਗਲਵਾਰ ਤਾਂ ਕਹਿੰਦੇ ਨੇ ਜੇ ਖੁਸ਼ੀਆਂ ਖੇੜੇ ਹੋ ਗਏ ਅੰਦਰ ਤਾਂ ਮੰਗਲ ਹੈ। ਆਪਾਂ ਕਹਿੰਦੇ ਆਨੰਦ ਮੰਗਲ, ਮੰਗਲ ਹੁੰਦਾ ਖੁਸ਼ੀਆਂ ਖੇੜੇ ਦਾ ਨਾਮ। ਮੰਗਲਵਾਰ ਨੂੰ ਮਾੜਾ ਮੰਨਦੇ ਨੇ, ਮੰਗਲਵਾਰ ਮਾੜਾ ਹੁੰਦਾ। ਮੰਗਲ ਤਾਂ ਚੰਗੀ ਚੀਜ਼ ਹੈ, ਜਿਹਦਾ ਪ੍ਰਤੀਕ ਹੈ। ਇਹ ਕਹਿੰਦੇ ਮੰਗਲਵਾਰ ਮਾੜਾ ਹੁੰਦਾ।
ਸੋਮਵਾਰ ਸਸੀ ਅੰਮ੍ਰਿਤ ਝਰੇ।
ਹੁਣ ਅੱਗੇ ਆ ਗਿਆ ਸੋਮਵਾਰ, ਫਿਰ ਕੀ ਹੈ?
ਸਸੀ ਅੰਮ੍ਰਿਤ ਝਰੇ।
ਮਨ ਦੇ ਵਿੱਚੋਂ ਅੰਮ੍ਰਿਤ ਝੜਨ ਲੱਗ ਜਾਂਦਾ। ਮਨ ਵਿੱਚੋਂ ਕੀ ਹੈ? ਇਹ ਰਸਦਾਰ ਹੋ ਗਿਆ। ਸੰਤ ਸਾਜਣ ਭਏ ਸਰਸੇ, ਮਨ ਦੇ ਵਿੱਚ ਰਸ ਪੈਦਾ ਹੋ ਗਿਆ, ਮਨ ਚੋਂ ਰਸ ਟਪਕਣ ਲੱਗ ਜਾਂਦਾ।
ਰਸੇ।
ਸਸੀ ਚੋਂ ਅੰਮ੍ਰਿਤ ਝੜਨ ਲੱਗ ਜਾਂਦਾ।
ਚਾਖਤ ਬੇਗ ਸਗਲ ਵਿਖ ਹਰੇ।
ਜਿਹੜਾ ਇਹਨੂੰ ਚੱਖ ਲਵੇ ਨਾ, ਦੂਆ ਸੁਣ ਲਵੇ ਗੱਲ, ਇੱਕ ਸਕਿੰਟਾਂ 'ਚ ਉਹਦੇ ਅੰਦਰੋਂ ਮਾਇਆ ਦੀ ਬਿਖਰੀ ਜਾਂਦੀ, ਮਾਇਆ ਦੀ ਭੁੱਖ ਹੋ ਜਾਂਦੀ। ਜਿਹੜਾ ਅੰਮ੍ਰਿਤ ਨੂੰ ਹੋਰ ਕੋਈ ਚੱਖ ਲਵੇ, ਗੁਰਬਾਣੀ ਅੰਮ੍ਰਿਤ ਤੇ ਝੜਿਆ ਹੋਇਆ, ਉਹਦੇ ਚੋਂ ਹੀ ਇਹ ਝੜਿਆ ਹੋਇਆ, ਹੋਰ ਕੀ ਅੰਮ੍ਰਿਤ ਬਾਣੀ ਹੈ ਨਾ, ਇਹ ਮਨ ਦੇ ਵਿੱਚੋਂ ਹੀ ਝੜੀ ਹੋਈ ਹੈ। ਜੇ ਕੋਈ ਇਹਨੂੰ ਚੱਖ ਲਵੇ, ਜੇ ਕੋਈ ਖਾਵੇ, ਜੇ ਕੋਈ ਭੁੰਚੇ ਤਿਸ ਕੋ ਹੋਏ ਧਾਰੋ।
ਆਧਾਰੋ।
ਜੇ ਇਹਨੂੰ ਕੋਈ ਚੱਖ ਲਵੇ ਅੰਮ੍ਰਿਤ ਝੜੇ ਹੋਏ ਨੂੰ, ਬਹੁਤ ਜਲਦੀ ਉਹਦਾ ਕਹਿੰਦੇ ਅੰਦਰੋਂ ਜਿਹੜੀ ਮਾਇਆ ਦੀ ਭੁੱਖ ਹੈ ਉਹਦੀ ਮਾਰੀ ਜਾਂਦੀ, ਮਾਇਆ ਦੀ ਭੁੱਖ ਦੂਰ ਹੋ ਜਾਂਦੀ।
ਚਾਖਤ ਬੇਗ ਸਗਲ ਵਿਖ ਹਰੇ।
ਵੇਗ ਦਾ ਮਤਲਬ ਬਹੁਤ ਜਲਦੀ, ਵੇਖ ਜਿਹੜੀ ਮਾਇਆ ਦੀ ਹੈ ਉਹਦੇ ਅੰਦਰ ਮੋਹ ਉਹ ਨਸ਼ਟ ਹੋ ਜਾਂਦਾ। ਵਿਖਿਆ ਦੇ ਰਸ ਨੇ ਜਿਹੜੇ ਇਹਨਾਂ ਦੀ ਨਸ਼ਟ ਹੋ ਜਾਂਦੇ, ਉਹਦੀ ਲੋੜ ਨਹੀਂ ਰਹਿੰਦੀ। ਕਿਉਂਕਿ ਨਾਮ ਦਾ ਜਾਂ ਰਸ ਆ ਜਾਂਦਾ, ਦੂਏ ਰਸ ਆਪੇ ਫਿੱਕੇ ਪੈ ਜਾਂਦੇ ਨੇ।
ਇਹ ਨਾ ਹੋ ਪਾ।
ਫਿਰ ਉਹ ਰਸ ਪੀਏ ਨਾ ਇਹ ਰਸ ਭਾਵਾਂ, ਇਹ ਰਸੇ ਨਹੀਂ ਚੰਗੇ ਲੱਗਦੇ ਮਾਇਆ ਦੇ।
ਪਾ।
ਹਾਂਜੀ,
ਬਾਣੀ ਰੋਕਿਆ ਰਹੇ ਦੁਆਰ ਤੋ ਮਨ ਮਤ।
ਬਾਣੀ ਰੋਕਿਆ ਰਹੇ ਦੁਆਰ, ਮਨ ਕਿਵੇਂ ਰੁਕਦਾ ਉੱਥੇ? ਜਿਹੜੀ ਬਾਣੀ ਪ੍ਰਗਟ ਹੋਈ ਹੈ ਉਹਨੇ ਰੋਕ ਲਿਆ ਮਨ ਨੂੰ, ਉਹ ਨਹੀਂ ਜਾਣ ਦਿੰਦੀ। ਉਹ ਜੋ ਜਿਹੜਾ ਰਸ ਆਉਂਦਾ, ਕਹਿੰਦੇ ਨਹੀਂ ਮਨ ਰਹਿ ਸਕਦਾ ਰੋਕੇ ਅੰਦਰ ਜਿੰਨਾ ਚਿਰ ਬਾਣੀ ਪ੍ਰਗਟ ਨਹੀਂ ਹੁੰਦੀ। ਜਾਂ ਤਾਂ ਗੁਰਬਾਣੀ ਦੇ ਪਰਚੇ ਨਾਲ ਅੰਦਰ ਟਿਕੂ ਮਨ, ਜਾਂ ਫਿਰ ਜਦ ਬਾਣੀ ਪ੍ਰਗਟ ਹੋ ਜੂਗੀ ਫਿਰ ਤਾਂ ਸਵਾਲ ਨਹੀਂ ਪੈਦਾ ਹੁੰਦਾ। ਬੱਚਾ ਗਾਂ ਆਉਂਦੀ ਹੈ, ਚੁੰਗਦਾ, ਡੋਕਾ ਡੋਕਾ ਚਾਹੇ ਥਣ ਹੁੰਦਾ ਬਦਲੀ ਜਾਂਦਾ, ਥੋੜਾ ਥੋੜਾ ਦੁੱਧ ਹੁੰਦਾ, ਪਰ ਜਦ ਦੁੱਧ ਲਾ ਦਿੰਦੀ ਹੈ ਫਿਰ ਤਾਂ ਸਵਾਲ ਨਹੀਂ ਪੈਦਾ ਹੁੰਦਾ, ਥਣ ਛੱਡ ਦੇ। ਪਰ ਜਦ ਲਾਤਾ ਦੁੱਧ ਦਾ ਮਤਲਬ ਬਾਣੀ ਪ੍ਰਗਟ ਹੋ ਗਈ। ਜਦ ਅਸੀਂ ਵਿਚਾਰਦੇ ਹਾਂ ਡੋਕਾ ਡੋਕਾ, ਜਦ ਵੀ ਨਹੀਂ ਛੱਡਦਾ, ਜਾ ਕਿਹੜਾ ਛੱਡਦਾ, ਥਣ ਬਦਲ ਬਦਲ ਕਰੀ ਜਾਂਦਾ, ਕੁਛ ਤਾਂ ਆਉਂਦਾ ਹੀ ਹੈ ਨਾ। ਜਦ ਇੱਕਦਮ ਧਾਰ ਆਉਣ ਲੱਗੀ, ਸੰਤ ਰਹੇ ਲਿਵ ਧਾਰ, ਜਾਂ ਧਾਰ ਆਉਣ ਲੱਗੀ, ਫਿਰ ਉਹ ਛੱਡਦਾ ਹੀ ਨਹੀਂ।
ਧਾਰ।
ਫਿਰ ਕੀ? ਇਹ ਪ੍ਰਮਾਣ ਤਾਂ ਦਿੱਤੇ ਹੋਏ ਨੇ। ਜਦੋਂ ਬਾਣੀ ਪ੍ਰਗਟ ਹੁੰਦੀ ਹੈ ਫਿਰ ਧਾਰ ਆਉਂਦੀ ਹੈ, ਫਿਰ ਮੁੱਕਦਾ ਹੀ ਨਹੀਂ। ਪਹਿਲਾਂ ਥੋੜਾ ਥੋੜਾ ਆਪਾਂ ਨੂੰ ਸਮਝ ਆਉਂਦੀ ਹੈ ਕੋਈ ਕੋਈ। ਹਾਂਜੀ, ਬਾਣੀ ਰੋਕਿਆ ਰਹੇ ਦੁਆਰ, ਮਨ ਦੁਆਰ 'ਚ ਕਿਵੇਂ ਰਹਿੰਦਾ, ਮਨ ਅੰਦਰ ਕਿਵੇਂ ਟਿਕਦਾ।
ਬਾਣੀ ਤੋ ਮਨ ਮਤਵਾਰੋ ਪੀਵਨਹਾਰ।
ਬਾਣੀ ਪ੍ਰਗਟ ਹੁੰਦੀ ਹੈ, ਰੋਕਿਆ ਤੇ ਫਿਰ ਟਿਕਦਾ। ਪਹਿਲਾਂ ਗੁਰਬਾਣੀ ਦੀ ਵਿਚਾਰ ਨਾਲ ਮਨ ਨਹੀਂ ਰੁਕਦਾ, ਥੋੜਾ ਦੇਰ ਵਾਸਤੇ ਬਦਲਦਾ ਹੈ, ਉੱਥੇ ਉੱਥੇ ਪੋਜੀਸ਼ਨ ਬਦਲਦਾ ਰਹਿੰਦਾ, ਫਿਰ ਪੋਜੀਸ਼ਨ ਨਹੀਂ ਬਦਲਦਾ। ਬਾਣੀ ਪ੍ਰਗਟ ਹੁੰਦੀ ਹੈ ਫਿਰ ਨਹੀਂ ਬਦਲਦਾ। ਹਾਂਜੀ,
ਬਾਣੀ ਰੋਕਿਆ ਰਹੇ ਦੁਆਰ, ਤੋ ਮਨ ਮਤਵਾਰੋ ਪੀਵਨਹਾਰ।
ਮਨ ਮਤਵਾਰਾ ਬੱਚਾ ਦੁੱਧ ਆਈ ਜਾਂਦਾ, ਉਹ ਚੁੰਗਦਾ, ਕਦੇ ਛੱਡੂਗਾ? ਛੱਡੂ ਜਦ ਜਦ ਦੁੱਧ ਮੁੱਕ ਜੂ ਥਣ ਚੋਂ ਤਾਂ ਛੱਡੂ। ਜਾਂ ਲਗਾਤਾਰ ਦੁੱਧ ਆਉਂਦਾ ਤਾਂ ਉਹ ਛੱਡੂ ਕਿਉਂ, ਉਹਨੂੰ ਬਦਲੂ ਕਿਉਂ? ਇਸ ਕਰਕੇ ਬਦਲਦਾ ਹੀ ਨਹੀਂ ਹੈ। ਤੋ ਮਨ ਮਤਵਾਰੋ ਪੀਵਣਾ, ਜਿਵੇਂ ਬੱਚਾ ਚੁੰਗਦਾ ਐ, ਉਹ ਸਿੰਗਿਆ ਔਰ ਚੁੰਗਿਆ, ਕੰਨ ਕਲ ਸਿੱਕ ਪਾਇਆ।
ਪੀਵਨਹਾਰ।
ਇਹ ਕਬੀਰ ਦਾ ਸ਼ਬਦ ਹੈ। ਤਾਂ ਮੈਂ ਧਾਰ ਚੂਹਿਆ ਤੇ ਨਿਰਮਲ ਰਸ ਮੈਂ ਰਸਨ ਰਸਾਇਆ। ਰਸਤਾ ਅੰਦਰ ਪਹਿਲਾਂ ਵੀ ਸੀ ਥੋੜਾ ਥੋੜਾ ਡੋਕਾ ਡੋਕੇ ਦਾ, ਪਰ ਹੁਣ ਤਾਂ ਘੁੱਟਾਂ ਹੀ ਆਉਣ ਲੱਗੀਆਂ ਸਿੱਧੀਆਂ ਹੀ, ਉਹਦੇ ਵਿੱਚ ਹੀ ਜਾ ਰਿਹਾ ਸਾਰਾ ਹੀ। ਜੋ ਪਹਿਲਾਂ ਸਮਝਿਆ ਸੀ ਉਸੇ 'ਚ ਵਾਧਾ ਹੋ ਰਿਹਾ, ਹੁਣ ਜਾਣੀ ਜ਼ਿਆਦਾ ਵਾਧਾ ਹੋ ਰਿਹਾ। ਪਹਿਲਾਂ ਕੋਈ ਕੋਈ ਬੂੰਦ ਪੈਂਦੀ ਸੀ, ਤਕੜਾ ਵਰਸਣ ਲੱਗ ਗਿਆ। ਪਹਿਲਾਂ ਵੀ ਧਰਤੀ ਗਿੱਲੀ ਸੀ, ਉਸੇ ਗਿੱਲ ਤੇ ਮੀਂਹ ਪਿਆ ਨਾ। ਜੇ ਮਾੜਾ ਮਾੜਾ ਪਾਣੀ ਖੜਾ ਸੀ ਉਸੇ ਤੇ ਛੱਪੜ ਲੱਗਿਆ ਫਿਰ। ਹਾਂਜੀ,
ਮੰਗਲਵਾਰੇ ਲੇ ਮਾਹੀਤ, ਪੰਚ ਚੋਰ ਕੀ ਜਾਣੇ ਰੀਤ।
ਮੰਗਲਵਾਰ ਤਾਂ ਕਹਿੰਦੇ ਨੇ ਜੇ ਖੁਸ਼ੀਆਂ ਖੇੜੇ ਹੋ ਗਏ ਅੰਦਰ ਤਾਂ ਮੰਗਲ ਹੈ। ਆਪਾਂ ਕਹਿੰਦੇ ਆਨੰਦ ਮੰਗਲ, ਮੰਗਲ ਹੁੰਦਾ ਖੁਸ਼ੀਆਂ ਖੇੜੇ ਦਾ ਨਾਮ। ਮੰਗਲਵਾਰ ਨੂੰ ਮਾੜਾ ਮੰਨਦੇ ਨੇ, ਮੰਗਲਵਾਰ ਮਾੜਾ ਹੁੰਦਾ। ਮੰਗਲ ਤਾਂ ਚੰਗੀ ਚੀਜ਼ ਹੈ,
ਖੁਸ਼ੀ ਦਾ ਪ੍ਰਤੀਕ।
ਖੁਸ਼ੀ ਦਾ ਪ੍ਰਤੀਕ ਹੈ। ਇਹ ਕਹਿੰਦਾ ਮੰਗਲਵਾਰ ਮਾੜਾ ਹੁੰਦਾ,
ਅੱਜ ਮੰਗਲਵਾਰ ਹੈ।
ਮੰਗਲਵਾਰ ਨੂੰ ਉਹ ਨਹੀਂ ਕਰਨਾ, ਮੰਗਲਵਾਰ ਨੂੰ ਉਹ ਨਹੀਂ ਕਰਨਾ। ਮੰਗਲਵਾਰ ਅਸਲ ਦੇ ਵਿੱਚ ਤਾਂ ਹੈ, ਤਾਂ ਮੰਨੋ ਮੰਗਲਵਾਰ ਹੈਗਾ ਜੇ, ਮਹੱਤਵ ਤਾਂ ਹੈ ਮੰਗਲਵਾਰ ਦਾ। ਆਪਾਂ ਕਹੀਏ ਅੱਜ ਮੰਗਲਵਾਰ ਹੈ, ਮੰਗਲਵਾਰ ਤਾਂ ਤਾਂ ਹੈ, ਸ਼ਰਤ ਕੀ ਹੈ ਉਹਦੀ? ਮਹੱਤਵ ਤਾਂ ਹੈ, ਮਹੀਤ।
ਲੇ ਮਹੀਤ,
ਹਾਂ, ਮਹੀਤ ਮਹੱਤਵ ਤਾਂ ਹੈ। ਪੰਜ ਚੋਰ ਕੀ ਜਾਣੇ ਰੀਤ, ਪੰਜੇ ਵਿਕਾਰਾਂ ਨੂੰ ਸਮਝ ਲਵੇ ਜੇ ਮੰਗਲਵਾਰ ਵਾਲੇ ਦਿਨ ਇਹਨਾਂ ਨੂੰ ਨਾ ਨਿਕਲਣ ਦੇਵੇ ਕਿਸੇ ਪਾਸੇ।
ਪੰਚ ਚੋਰ ਕੀ ਜਾਣੇ, ਪੰਚ ਚੋਰ ਕੇ ਜਾਣੇ ਰੀਤ।
ਜਿੱਥੇ ਦੀ ਨਿਕਲੇ ਉੱਥੇ ਦੀ ਗਲ ਤੇ ਫੜ ਲਵੇ, ਫਿਰ ਤਾਂ ਹੀ ਮੰਗਲ ਹੋਊਗਾ, ਨਹੀਂ ਮੰਗਲ ਗੱਲ।
ਮੰਗਲ ਕਾਹਦਾ ਹੈ ਤਾਂ ਫਸਾ ਦੇਣਗੇ ਕਿਤੇ ਨਾ ਕਿਤੇ। ਲੋਭ ਦੇ ਵਸ ਪੈ ਗਿਆ, ਘਾਟਾ ਪਾ ਦੂ ਕਿਤੇ ਕੋਈ ਕੰਮ ਕਰਕੇ ਇਹ ਜਿਹਾ। ਕ੍ਰੋਧ ਦੇ ਵਸ ਹੋ ਗਿਆ, ਖਬਰਾਂ ਕੀ ਖੂਹ ਪੱਟ ਦੇਵੇ, ਕਿਸੇ ਨਾਲ ਲੜ ਪਵੇ, ਆਵੇ ਗੁੱਸੇ ਜਾ ਕੇ ਕੀ ਕਰ ਲਵੇ, ਗੁੱਸੇ ਜਾ ਕੇ ਫਾਂਸੀ ਨਹੀਂ ਲਾ ਲੈਂਦੇ, ਗੋਲੀ ਨਹੀਂ ਮਾਰ ਲੈਂਦੇ, ਫਿਰ ਘਰ 'ਚ ਮੰਗਲ ਰਹਿ ਜੂਗਾ, ਮੰਗਲ ਰਹਿ ਜੂ ਘਰ 'ਚ, ਘਰ ਤਾਂ ਪੈ ਜੂਗਾ ਤਾਂ ਪਿੰਜਰ।
ਪੰਚ ਚੋਰ ਕੀ ਜਾਣੈ ਰੀਤ।
ਹਾਂ, ਇਹ ਪੰਜ ਚੋਰ ਦੀ ਰੀਤ ਜਾਣ ਲਵੇ ਨਾ, ਇਹਨਾਂ ਦੀ ਸਮਝ ਆ ਜਾਵੇ ਵੀ ਇਹਨਾਂ ਨੂੰ ਕਾਬੂ ਕਿਵੇਂ ਕਰਨਾ ਹੈ, ਤਾਂ ਮੰਗਲਵਾਰ ਉਦਣ ਹੈ, ਵੈਸੇ ਮੰਗਲਵਾਰ ਨਹੀਂ ਹੈ। ਸਾਰੀ ਜ਼ਿੰਦਗੀ ਮੰਗਲਵਾਰ ਹੋਣਾ ਹੀ ਨਹੀਂ। ਮੰਗਲ ਨਹੀਂ ਜਦ ਹੋਣਾ ਤਾਂ ਮੰਗਲਵਾਰ ਕਿੱਥੋਂ ਆ ਗਿਆ? ਮੰਗਲ ਦੀ ਵਾਰੀ, ਆਨੰਦ ਮੰਗਲ ਦੀ ਵਾਰੀ, ਵਾਰੀ ਤਾਂ ਤਾਂ ਹੀ ਆਊ ਜੇ ਮੰਗਲ ਹੋਊਗਾ। ਆਨੰਦ ਭਿਆ ਮੇਰੀ ਮਾਏ ਸਤਿਗੁਰ, ਉਹ ਆਨੰਦ ਨੂੰ ਮੰਗਲ ਕਹਿੰਦੇ ਨੇ।
ਸਤਿਗੁਰੂ ਮੈਂ ਪਾਇਆ।
ਜਿਹਨੂੰ ਆਨੰਦ ਕਿਹਾ ਹੋਇਆ ਨਾ, ਉਹਨੂੰ ਮੰਗਲ ਕਹਿੰਦੇ ਨੇ। ਆਨੰਦ ਦੇ ਨਾਲ ਮੰਗਲ ਵੀ ਲਾਉਂਦੇ ਨੇ ਨਾ, ਆਨੰਦ ਨਾਲ ਮੰਗਲ ਲਾਉਂਦੇ ਨੇ, ਆਨੰਦ ਮੰਗਲ ਇੱਕੋ ਹੀ ਗੱਲ ਹੁੰਦੀ ਹੈ।
ਆਨੰਦ ਮੰਗਲ।
ਆਨੰਦ ਕਿਹਾ ਜਾ ਆਨੰਦ ਮੰਗਲ ਵਾਲਾ ਆਨੰਦ, ਖੁਸ਼ੀਆਂ ਖੇੜਿਆਂ ਵਾਲਾ। ਇੱਕ ਜਾਣੇ ਦਾ ਆਨੰਦ ਹੁੰਦਾ, ਮੰਗਲ ਹੁੰਦਾ ਵੀਰ ਗੁਆਂਢ ਦਾ ਵੀ ਨਾਲ, ਸੱਜਣਾ ਮਿੱਤਰਾਂ ਦਾ ਵੀ ਨਾਲ, ਸਾਰੀ ਕੁੱਲ ਦਾ ਵੀ। ਹੁਣ ਘਰ ਕਿਸੇ ਦੇ ਵਿਆਹ ਹੈ, ਚਲੋ ਕਿਸੇ ਦੇ ਕੋਈ ਔਲਾਦ ਨਹੀਂ ਸੀ, ਮੁੰਡਾ ਨਹੀਂ ਸੀ, ਬਹੁਤ ਕੁੜੀਆਂ ਹੀ ਸੀਆਂ ਕਈ, ਬਹੁਤ ਬੜਾ ਤਕੜਾ ਘਰ ਸੀ, ਉਹਨਾਂ ਦੇ ਕੋਈ ਕੁਦਰਤ ਨੇ ਬੱਚਾ ਦੇ ਦਿੱਤਾ, ਮੁੰਡਾ ਦੇ ਦਿੱਤਾ, ਕਿੰਨੇ ਏਰੀਏ ਦੇ ਵਿੱਚ ਉਹਦਾ ਖੁਸ਼ੀਆਂ ਹੋ ਜਾਂਦੀਆਂ। ਉਹ ਮੰਗਲ ਹੈ, ਬਹੁਤੇ ਜਾਣਿਆਂ ਨੂੰ ਹੋਵੇ, ਸੰਬੰਧੀਆਂ ਨੂੰ ਵੀ ਖੁਸ਼ੀ ਹੋਵੇ, ਆਪ ਨੂੰ ਤਾਂ ਹੋਵੇ ਹੀ ਹੋਵੇ। ਜਿਹੜੀ ਕੁੱਲ 'ਚ ਭਗਤ ਪੈਦਾ ਹੁੰਦਾ, ਸਾਰੀ ਕੁੱਲ ਦਾ ਹੀ ਮੰਗਲ ਹੋ ਜਾਂਦਾ। ਜਿਹੜੀ ਕੁੱਲ ਦੇ ਵਿੱਚ ਭਗਤ ਹੋ ਜਾਂਦਾ ਨਾ, ਸਾਰੀ ਕੁੱਲ ਨੂੰ ਖੁਸ਼ੀ ਹੋ ਜਾਂਦੀ। ਜਿਹੜੇ ਪਿੰਡ ਦਾ ਕੋਈ ਬੰਦਾ ਸਿਰ ਕੱਢ ਕਿਸੇ ਗੱਲ 'ਚੋਂ ਵੀ ਹੋਵੇ, ਕੋਈ ਭਲਵਾਨੀ ਜੋ ਹੋਵੇ, ਕਾਸੇ 'ਚੋਂ ਵੀ ਹੋਵੇ, ਭੱਜਣ 'ਚ ਹੋਵੇ, ਖੇਡਾਂ 'ਚ ਹੋਵੇ, ਉਹ ਸਾਰੇ ਪਿੰਡ ਨੂੰ ਖੁਸ਼ੀ ਹੁੰਦੀ ਹੈ ਵੀ ਸਾਡੇ ਪਿੰਡ ਦਾ। ਵਰਲਡ ਲੈਵਲ ਤੇ ਇੱਕ ਦੇਸ਼ ਦਾ ਹੋਵੇ, ਦੇਸ਼ ਨੂੰ ਖੁਸ਼ੀ ਹੁੰਦੀ ਹੈ, ਸਾਰੇ ਨੂੰ ਖੁਸ਼ੀ ਹੁੰਦੀ ਹੈ ਦੇਸ਼। ਉਹ ਮੰਗਲ ਤਾਂ ਹੈ ਜੇ ਸਾਰਿਆਂ ਨੂੰ ਹੋਵੇ। ਕਈ ਐਸੇ ਕੰਮ ਨੇ ਜਿਹਦੀ ਸਾਰੀ ਵਰਲਡ ਨੂੰ ਖੁਸ਼ੀ ਹੁੰਦੀ ਹੈ। ਕੋਈ ਐਸਾ ਅਵਿਸ਼ਕਾਰ ਕੋਈ ਕਰ ਲਵੇ, ਕੋਈ ਸਾਇੰਸਦਾਨ ਕੋਈ ਐਸੀ ਚੀਜ਼ ਖੋਜ ਲਵੇ, ਦਵਾਈ ਖੋਜ ਲਵੇ, ਜਿਹੜੀ ਕਿ ਦਵਾਈ ਬਹੁਤ, ਕੋਈ ਐਸੀ ਬਿਮਾਰੀ ਹੋਵੇ ਲਾ ਇਲਾਜ, ਕਿੰਨੇ ਲੋਕਾਂ ਨੂੰ ਉਹਦੀ ਖੁਸ਼ੀ ਹੁੰਦੀ ਹੈ।
ਜਿੰਨੇ ਬਿਮਾਰ ਨੇ ਉਹ ਤਾਂ ਹੋਇਆ ਖੁਸ਼ੀ ਹੋਊ, ਜਿਹੜੇ ਨਹੀਂ ਬਿਮਾਰ ਉਹਨਾਂ ਨੂੰ ਵੀ ਹੁੰਦੀ ਹੈ। ਕੀ ਪਤਾ ਕਿਸੇ ਆਦਮੀ ਨੂੰ ਕਿਹੜੇ ਵੇਲੇ ਬਿਮਾਰੀ ਲੱਗ ਜਾਣੀ। ਇਹ ਜਿਹੀ ਚੀਜ਼ ਹੈ। ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਜਿੱਦਣ ਆ ਗਿਆ ਮੰਗਲਵਾਰ ਹੈ। ਬਿਮਾਰੀਆਂ ਨੇ ਨਾ, ਇਹ ਸਾਰੇ ਜਿਹੜੇ ਚੋਰ ਨੇ ਬਿਮਾਰੀਆਂ ਪੈਦਾ ਕਰਦੇ ਨੇ। ਹਉਮੈ ਰੋਗ ਹੈ ਨਾ, ਹਉਮੈ ਰੋਗ ਦੀ ਜਿਹਨੂੰ ਦਵਾਈ ਬੁੱਝ ਲਈ ਨੇ ਉਦੋਂ ਮੰਗਲਵਾਰ। ਜਿੱਦਣ ਇਹਨੂੰ ਨਾਮ ਦੀ ਸਮਝ ਆ ਗਈ ਉਦੋਂ ਮੰਗਲਵਾਰ ਹੈ। ਨਾਮ ਦੀ ਸਮਝ ਆ ਗਈ ਸਿਰਫ, ਜੋ ਪ੍ਰਾਪਤੀ ਨਹੀਂ ਹੋਈ ਚਾਹੇ ਨਾਮ ਦੀ, ਨਾਮ ਦੀ ਪ੍ਰਾਪਤੀ ਨਹੀਂ ਹੈ ਜੋ ਹੋਈ, ਜਿੱਦਣ ਸਮਝ ਵੀ ਆ ਗਈ ਨਾਮ ਕੀ ਹੁੰਦਾ ਉਦੋਂ ਮੰਗਲਵਾਰ ਹੈ। ਉਹਦੇ ਬਾਅਦ ਤਾਂ ਫਿਰ ਨਾਮ ਇਕੱਠਾ ਕਰੋ। ਅਜੇ ਉਹਦਾ ਨਾਮ ਦੀ ਸਮਝ ਹੈ ਨਹੀਂ ਕਿਸੇ ਨੂੰ ਵੀ ਨਾਮ ਹੁੰਦਾ ਕੀ ਹੈ। ਜਿਹਨੂੰ ਨਾਮ ਦੀ ਸਮਝ ਆ ਗਈ ਉਹਨੂੰ ਮੁਕਤੀ ਵੀ ਮਿਲ ਗਈ, ਉਹਨੂੰ ਜਨਮ, ਉਹਨੂੰ ਚਾਰੇ ਪਦਾਰਥ ਮਿਲ ਗਏ। ਜਿਹਨੂੰ ਨਾਮ ਦੀ ਸਮਝ ਨਹੀਂ ਆਈ, ਚਾਹੇ ਸਾਰੀ ਜ਼ਿੰਦਗੀ ਉਹਨੇ ਭਗਤੀ ਕੀਤੀ, ਉਹਨੂੰ ਕੱਖ ਨਹੀਂ ਮਿਲਿਆ, ਮਿਲਿਆ ਨਹੀਂ ਉਹਨੂੰ ਕੁਛ ਵੀ। ਰਹਿਣ ਬਿਹਾਣੀ ਪਛੋਤਾਣੀ ਉੱਠ ਚੱਲੀ ਗਈ ਨਿਰਾਸ, ਸਾਰੀ ਜ਼ਿੰਦਗੀ ਬੀਤ ਗਈ। ਰਹਿਣ ਬਿਹਾਣੀ ਪਛੋਤਾਣੀ, ਪਛਤਾਈ ਜੋ ਮਿਲਿਆ ਤਾਂ ਕੁਛ ਨਹੀਂ, ਉੱਠ ਚੱਲੀ ਗਈ ਨਿਰਾਸ। ਉਹਦੀ ਇਹ ਗੱਲ, ਚਾਹੇ ਭਗਤੀ ਹੋ ਗਈ, ਕਬੀਰ ਨੂੰ ਕੀ ਮਿਲਿਆ ਸੀ? ਕੁਛ ਨਹੀਂ। ਉਹ ਤਾਂ ਮਿਲ ਗਿਆ ਕੁਦਰਤੀ, ਚਲਿਆ ਗਿਆ ਉੱਥੇ। ਖਬਰਾਂ ਕਿੰਨਾ ਕਬੀਰ ਵਰਗੇ ਹੋਏ ਹੋਣੇ ਨੇ ਜਿਹਨਾਂ ਨੂੰ ਮਿਲਿਆ ਹੀ ਨਹੀਂ। ਉਹ ਦੂਏ ਜਨਮ 'ਚ ਮਿਲਿਆ ਹੋਊ, ਬਾਅਦ 'ਚ ਪਿੱਛੋਂ ਮਿਲਿਆ ਹੋਊ ਕਬੀਰ ਤੇ ਪਤਾ ਲੱਗੇ। ਹਾਂਜੀ,
ਮੰਗਲਵਾਰੇ ਲੇ ਮਹੀਤ।
ਮਹੀਤ ਮਹੱਤਵ। ਹਾਂ, ਪੰਜ ਚੋਰ ਕੀ ਜਾਣੈ ਰੀਤ।
ਮਹੱਤਵ ਮਹੱਤਵ। ਪੰਚ ਚੋਰ ਕੀ ਜਾਣੇ ਰੀਤ।
ਆ ਪੰਜਾਂ ਪ੍ਰਕਾਰਾਂ ਦੀ ਰੀਤ ਜਾਣ ਲਵੇ ਨਾ, ਇਹਨਾਂ ਨੂੰ ਕਾਬੂ ਕਿਵੇਂ ਕਰਨਾ, ਇਹ ਕੀ ਨੁਕਸਾਨ ਕਰਨਗੇ, ਇਹਨਾਂ ਦੇ ਨੁਕਸਾਨ ਤੋਂ ਅਸੀਂ ਕਿਵੇਂ ਬਚਣਾ। ਦੁਸ਼ਮਣ ਦੇ ਵਾਰ ਦੀ ਸਮਝ ਹੋਵੇ ਤੇ ਉਹਨਾਂ ਦੇ ਰੁਕਾਵਟ ਦੀ ਸਮਝ ਹੋਵੇ, ਇਹ ਉਹ ਸਾਡਾ ਨੁਕਸਾਨ ਨਹੀਂ ਕਰ ਸਕਦੇ। ਬਸ ਜਦੋਂ ਇਹ ਪਤਾ ਲੱਗ ਗਿਆ ਖਤਰਾ ਹੀ ਨਹੀਂ ਰਿਹਾ ਉਹਨਾਂ ਤੋਂ। ਹਾਂਜੀ,
ਘਰ ਛੋਡੇ ਬਾਹਰ ਜਿਨ ਜਾਏ, ਨਾਤਰ ਖਰਾ ਰਿਸੇ ਹੈ ਰਾਏ।
ਘਰ ਛੋਡੇ ਬਾਹਰ ਜਨ ਜਾਏ, ਜੇ
ਨਾਤਰ ਖਰਾ ਰਿਸੇ ਹੈ ਰਾਏ।
ਜਦੋਂ ਘਰ ਛੱਡ ਕੇ ਕੋਈ ਬਾਹਰ ਜਾਊਗਾ, ਜੇ ਸੁਰਤ ਘਰ ਛੱਡ ਕੇ ਬਾਹਰ ਜਾਊਗੀ, ਫਿਰ ਹਰ ਰਾਏ ਦਾ ਗੁੱਸੇ ਹੋਣਾ ਤਾਂ ਜਾਇਜ਼ ਹੈ। ਘਰੋਂ ਛੱਡ ਕੇ ਜੇ ਬਾਹਰ ਜਾਊ ਕੋਈ, ਤੇ ਹਰ ਰਾਏ ਦਾ ਤਾਂ ਨਾਰਾਜ਼ ਹੋਣਾ ਕੁਦਰਤੀ ਗੱਲ ਹੈ। ਆਦਮੀ ਨੇ ਬਾਹਰੋਂ ਆਉਂਦੇ ਨੇ, ਔਰਤਾਂ ਜੇ ਘਰ ਨਾ ਆਉਣ ਤਾਂ ਨਾਰਾਜ਼ ਹੋ ਜਾਂਦਾ। ਬਾਅਦ ਦੇ ਵਿੱਚ ਪਤਾ ਲੱਗਦਾ ਚਾਹੇ ਵੀ ਕੀ ਸੀ, ਇੱਕਦਮ ਤਾਂ ਉਹ ਨਾਰਾਜ਼ ਹੁੰਦਾ ਵੀ ਅਸੀਂ ਬਾਹਰੋਂ ਆਉਂਦੇ ਤੁਸੀਂ ਘਰੇ ਨਹੀਂ। ਇਹਦਾ ਮਤਲਬ ਕੀ ਪਤਾ ਸਾਰਾ ਦਿਨ ਇਹਨਾਂ ਵਰਦੀਆਂ ਹੋ। ਉਹ ਤਾਂ ਫਿਰ ਬਾਅਦ ਦੀ ਗੱਲ ਹੈ ਨਾ। ਉਹਦਾ ਨਾਰਾਜ਼ ਹੋਣਾ ਤਾਂ ਕਹਿੰਦੇ ਜਾਇਜ਼ ਆਹੀ ਗੱਲ ਹੈ ਨਾਰਾਜ਼ ਹੋਣ ਦੀ, ਹਰ ਰਿਸਣ ਦਾ। ਜੇ ਕੋਈ ਘਰੋਂ ਬਾਹਰ, ਇਹ ਇੱਥੇ ਦੁਨਿਆਵੀ ਸੱਚ ਹੈ, ਤਾਂ ਦੁਨਿਆਵੀ ਸੱਚ ਹੈ, ਉਹ ਕਲੈਰੀਫਿਕੇਸ਼ਨ ਦੇ ਨਾਲ ਭਾਵੇਂ ਉਹ ਠੰਡਾ ਹੋ ਜਾਵੇ, ਪਰ ਇੱਕ ਵਾਰ ਤਾਂ ਬੋਲੂ ਨਾ। ਇੱਥੇ ਤਾਂ ਕੋਈ ਲੋੜ ਹੀ ਨਹੀਂ ਬਾਹਰ ਜਾਣ ਦੀ ਸਮਾਂ, ਇੱਥੇ ਤਾਂ ਬਾਹਰ ਜਾਣ ਦੀ ਲੋੜ ਨਹੀਂ, ਬਾਹਰ ਤਾਂ ਮਨਾ ਕੀਤਾ ਹੋਇਆ, ਬਾਹਰ ਜਾਣਾ ਤਾਂ ਮਨਾ ਹੈ। ਹਾਂਜੀ, ਬਾਹਰ ਕੁਸੰਗ ਹੈ, ਬਾਹਰ ਤਾਂ ਕੁਸੰਗ ਹੈ।
ਘਰ ਛੋਡੇ ਬਾਹਰ ਜਿਨ ਜਾਏ,
ਘਰ ਛੱਡ ਕੇ ਬਾਹਰ ਜਾਵੇ, ਜਿਹਦੇ ਘਰ ਸਭ ਕੁਝ ਹੈ ਬਾਹਰ ਜਾਵੇ ਕਿਉਂ?
ਨਾਤਰ ਖਰਾ ਰਿਸੈ ਹੈ ਰਾਇ।
ਜਿਹੜੇ ਹੁਣ ਬੜੇ ਬੜੇ ਆਦਮੀ ਹੁੰਦੇ ਨੇ, ਉਹਨਾਂ ਦੇ ਘਰ ਭਾਵੇਂ ਕੋਈ ਆਵੇ ਮਿਲਣ, ਉਹ ਨਹੀਂ ਜਾਂਦੇ ਹੁੰਦੇ। ਉਹ ਮਿਨਿਸਟਰ ਵਗੈਰਾ ਨੇ, ਉਹਨਾਂ ਨੂੰ ਮਿਲਣ ਜਾਂਦੇ ਲੋਕ, ਉਹ ਤਾਂ ਨਹੀਂ ਜਾਂਦੇ ਕਿਸੇ ਦੇ ਘਰ। ਉਹ ਵੋਟਾਂ ਨੂੰ ਭਾਵੇਂ ਚਲੇ ਜਾਣ ਲੋਕ, ਉਧਰ ਉਹਨਾਂ ਨੂੰ ਲੋੜ ਹੁੰਦੀ ਹੈ, ਉਧਰ ਉਹਨਾਂ ਨੂੰ ਲੋੜ ਹੁੰਦੀ ਹੈ। ਉਹ ਤਾਂ ਜਿਹਨੇ ਕੰਮ ਕਰਾਉਣਾ ਉਹੀ ਜਾਂਦਾ ਉਹਦੇ ਕੋਲ ਬਸ।
ਨਾਤਰ
ਨਹੀਂ ਤਾਂ
ਨਹੀਂ ਤਾਂ
ਨਾਤਰ ਖਰਾ ਰਿਸੈ ਹੈ ਰਾਇ।
ਹਾਂ ਨਹੀਂ, ਉਹਦਾ ਜੇ ਹੁਣ ਘਰ ਛੱਡ ਕੇ ਬਾਹਰ ਜਾਊ, ਉਹਦਾ ਫਿਰ ਨਾਰਾਜ਼ ਹੋਣਾ ਜਾਇਜ਼ ਹੈ, ਉਹਦਾ ਉਹ ਤਾਂ ਹੋਊਗਾ ਹੀ ਨਾਰਾਜ਼।
ਜੈ ਜੈ।
ਵੀ ਜੇ ਤੈਨੂੰ ਘਰ ਸਭ ਕੁਝ ਮਿਲਦਾ, ਤੇਰਾ ਬਾਹਰ ਜਾਣ ਦਾ ਕੀ ਮਤਲਬ? ਬਾਹਰ ਕਿਹੜੀ ਚੀਜ਼ ਜਿਹੜੀ ਬਾਹਰ ਲਿਆਉਣੀ ਆ, ਉਹ ਤਾਂ ਬੁਰੀ ਚੀਜ਼ ਹੈ। ਬਾਹਰੋਂ ਤਾਂ ਇੱਥੇ ਗੰਦਗੀ ਆਊਗੀ, ਬਾਹਰੋਂ ਉਲਟਾ ਖਿਆਲ ਲੈ ਕੇ ਆਊ, ਅੱਖਾਂ ਦੇ ਤੈਂ ਚਾਕੂ ਤਾਂ ਕੋਈ ਇੱਛਾ ਪੈਦਾ ਕਰਕੇ ਆਊ। ਬੱਚਿਆਂ ਨੂੰ ਅਸੀਂ ਬੁਰੀ ਸੰਗਤ 'ਚ ਕਿਉਂ ਨਹੀਂ ਜਾਣ ਦਿੰਦੇ? ਉੱਥੋਂ ਕੋਈ ਉਲਟੀ ਚੀਜ਼ ਸਿੱਖ ਕੇ ਆਊ। ਬਾਹਰ ਜਾਊ ਤਾਂ ਉਲਟੀ ਚੀਜ਼ ਕੋਈ ਸਿੱਖ ਕੇ ਆਊ। ਕੰਨਾਂ 'ਚ ਕੋਈ ਬਾਹਰ ਸੁਣੂ ਤਾਂ ਉਲਟੀ ਚੀਜ਼ ਸੁਣ ਕੇ ਆਊ। ਸਾਚੇ ਸੁਣਨੇ ਨੂੰ ਪਠਾਏ, ਸੁਣੋ ਸਤ ਬਾਣੀ। ਜੇ ਸਤ ਬਾਣੀ ਨਾ ਸੁਣੇ ਫਿਰ ਉਹਦਾ ਨਾਰਾਜ਼ ਹੋਣਾ ਤਾਂ ਫਿਰ ਜਾਇਜ਼ ਹੈ। ਜਦ ਤੈਨੂੰ ਕਿਹਾ ਸਤ ਬਾਣੀ ਸੁਣਨੀ ਹੈ, ਬਾਕੀ ਸੁਣਨਾ ਹੀ ਕੁਛ ਨਹੀਂ, ਤੇ ਤੈਂ ਕਿਉਂ ਸੁਣਿਆ ਬਈ?
ਨਿਆਣੇ ਨੂੰ ਜਾਂ ਬਾਜ਼ਾਰ ਲਿਜਾਵਾਂਗੇ, ਉਹਨਾਂ ਦਾ 100 ਚੀਜ਼ਾਂ ਮੰਗਣੀਆਂ ਹੀ ਨੇ, ਮੰਗਣੀਆਂ ਨੇ, ਨਾ ਦੇਵਾਂਗੇ ਉਹਨੇ ਰੋਣਾ ਵੀ ਹੈ। ਇਹ ਤੋਂ ਤਾਂ ਨਾਲ ਜਾਂਦੇ ਰੋਂਦਾ ਤਾਂ ਨਾ, ਜਾਂ ਫਿਰ ਲੈ ਕੇ ਦੇਈ ਜਾਂਦੇ ਜਿਹੜਾ ਕੋਈ ਮੰਗਦਾ। ਦੋਵੇਂ ਗੱਲਾਂ ਨੇ। ਲਿਜਾਂਦੇ ਉਹਨੂੰ ਖੁਸ਼ੀ ਕਰਨ ਵਾਸਤੇ, ਹੋ ਗਿਆ ਨਾਰਾਜ਼ ਉਹ। ਚੀਜ਼ ਉਹਨੂੰ ਲੈ ਕੇ ਇੱਕ ਨਹੀਂ ਦੇਣੀ, ਡਿਮਾਂਡਾਂ ਉਹਦੀਆਂ ਕ੍ਰੀਏਟ ਕਰਤੀਆਂ 50। ਸੌਦੇ ਨੂੰ ਬਹੁਤ ਦਿਖਾਤੇ, ਬਾਜ਼ਾਰ ਦਿਖਾਤਾ, ਲੈ ਕੇ ਉਹਨੂੰ ਕੁਝ ਨਹੀਂ ਦਿੰਦੇ। ਫਿਰ ਉਹਨੂੰ ਦਿਖਾਉਣਾ ਹੀ ਕਿਉਂ ਹੈ? ਉਹਨੂੰ ਬਾਜ਼ਾਰ ਨਹੀਂ ਲੈ ਕੇ ਜਾਣਾ ਚਾਹੀਦਾ, ਉਹਨੂੰ ਇਹੋ ਜਿਹਾ ਸਮਾਨ ਦਿਖਾਓ ਹੀ ਨਾ। ਜੇ ਦਿਖਾਓਗੇ ਉਹਦੇ ਅੰਦਰ ਇੱਛਾ ਪੈਦਾ ਹੋਣੀ ਹੋਣੀ ਹੈ। ਇੰਨੀ ਅਕਲ ਨਹੀਂ ਨਾ ਹੈ। ਉਹਦੇ ਅੰਦਰ ਇੱਛਾ ਅਸੀਂ ਪੈਦਾ ਕਰਦੇ ਹਾਂ, ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕੀ ਗਲਤੀ ਕਰਤੀ। ਬਹੁਤੇ ਜਿਹੜੇ ਵੱਡੇ ਲੀਡਰ ਹੁੰਦੇ ਨੇ, ਉਹ ਨਿਆਣਿਆਂ ਨੂੰ ਨਹੀਂ ਹਰ ਜਗ੍ਹਾ ਜਾਣ ਦਿੰਦੇ, ਸੰਗਤ ਨਹੀਂ ਕਰਨ ਦਿੰਦੇ ਕਿਸੇ ਦੀ, ਇਕੱਲੇ ਹੀ ਪੜ੍ਹਦੇ ਨੇ। ਉਹਨਾਂ ਦੇ ਪੜ੍ਹਾਉਂਦੇ ਵੀ ਟੀਚਰ ਇਕੱਲਿਆਂ ਨੂੰ ਨੇ। ਜਿੰਨੇ ਬੜੇ ਬੜੇ ਰਾਜੇ ਹੁੰਦੇ ਨੇ, ਉਹ ਇਕੱਲੇ ਹੀ ਪੜ੍ਹਦੇ ਹੁੰਦੇ, ਜਾਂ ਫਿਰ ਉਸੇ ਸਟੈਂਡਰਡ ਦੇ ਹੁੰਦੇ ਨੇ ਉਹਨਾਂ ਸਕੂਲਾਂ 'ਚ, ਬੜੇ ਸਕੂਲਾਂ 'ਚ ਸਟੈਂਡਰਡ ਅੱਡ ਹੁੰਦਾ ਨਾ, ਖਰਚਾ ਵੀ ਤਾਂ ਹੀ ਜ਼ਿਆਦਾ ਉਹਨਾਂ ਦਾ।